ਕੁਦਰਤ ਨੇ ਸਾਡੀ ਜਿਹੜੀ ਸਰੀਰਕ ਬਣਤਰ ਆ, ਇੱਕ ਮਰਦ ਤੇ ਔਰਤ ਦੀ ਸਰੀਰਕ ਬਣਤਰ ਜਿਹੜੀ ਆ, ਉਹ ਇਕੱਲੀ ਉਹੀ ਵੱਖਰੀ ਨਹੀਂ, ਸਾਡੇ ਵਿੱਚ ਮਾਨਸਿਕ ਰੂਪ ਦੇ ਵਿੱਚ ਵੀ ਕੁਝ ਵਖਰੇਵੇਂ ਆ। ਕੁਝ ਗੱਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਮੇਲ ਹੈ, ਉਹ ਉਸ ਦੇ ਵਿੱਚ ਬੜੇ ਗੁਣ ਹੁੰਦੇ ਨੇ। ਕੁਝ ਗੁਣ ਜਿਹੜੇ ਨੇ ਉਹ ਫੀਮੇਲ ਦੇ ਵਿੱਚ ਮੇਲ ਦੇ ਨਾਲੋਂ ਜ਼ਿਆਦਾ। ਇਹਨਾਂ ਚੀਜ਼ਾਂ ਨੂੰ ਸਮਝਣ ਲਈ ਸਾਨੂੰ ਹਜ਼ਾਰਾਂ ਸਾਲ ਪਿੱਛੇ ਜਾਣਾ ਪਏਗਾ ਕਿ ਜਦੋਂ ਸੁਸਾਇਟੀ ਦੇ ਵਿੱਚ ਦਾ ਓਰੀਜਨ ਹੋਇਆ, ਉਸ ਤੋਂ ਪਹਿਲਾਂ ਜਦੋਂ ਅਸੀਂ ਜੰਗਲਾਂ ਦੇ ਵਿੱਚ ਰਹਿੰਦੇ ਸੀ, ਜਦੋਂ ਸਿਵਲਾਈਜੇਸ਼ਨ ਇੰਨੀ ਡਿਵੈਲਪ ਨਹੀਂ ਹੋਈ ਸੀ, ਤਾਂ ਉਸ ਟਾਈਮ ਮਨੁੱਖ ਦੇ ਕੰਮ ਕਿਸ ਤਰ੍ਹਾਂ ਦੇ ਸੀ ਤੇ ਕਿਵੇਂ ਅਸੀਂ ਅੱਜ ਜਿਸ ਰੂਪ ਦੇ ਵਿੱਚ ਸਾਡੀ ਸੁਸਾਇਟੀ ਹੈ, ਇੱਥੋਂ ਤੱਕ ਅਸੀਂ ਕਿਵੇਂ ਪਹੁੰਚੇ।
ਬਿਲਕੁਲ ਜੀ।
ਤਾਂ ਜੇਕਰ ਅਸੀਂ ਜੰਗਲਾਂ ਦੀ ਗੱਲ ਕਰੀਏ ਕਿ ਜਦੋਂ ਅਸੀਂ ਜੰਗਲਾਂ ਦੇ ਵਿੱਚ ਰਹਿੰਦੇ ਸੀ, ਹਾਂਜੀ, ਮੰਨ ਲਓ ਕਿ ਸ਼ੁਰੂਆਤ ਹੋਈ ਸਮਾਜ ਦੀ, ਜੀ, ਤਾਂ ਉਸ ਟਾਈਮ ਕੁਝ ਇੱਕ ਕੰਮ ਮਰਦ ਤੇ ਔਰਤ ਦੇ ਵਿੱਚ ਵੰਡੇ ਗਏ।
ਬਿਲਕੁਲ ਜੀ।
ਕਿਉਂਕਿ ਔਰਤ ਜਿਹੜੀ ਸੀ, ਉਹ ਬੱਚੇ ਨੂੰ ਕਨਸੀਵ ਕਰਦੀ ਸੀ। ਜੀ। ਉਹ ਕਨਸੀਵ ਕਰਨ ਦੇ ਨਾਲ ਕੀ ਹੁੰਦਾ ਸੀ ਕਿ ਡਿਊਰਿੰਗ ਕੁਝ ਮਹੀਨੇ ਜਾਂ ਕੁਝ ਟਾਈਮ ਔਰਤ ਦੀਆਂ ਜਿਹੜੀਆਂ ਮੂਵਮੈਂਟਸ ਹੁੰਦੀਆਂ ਸੀ, ਉਹ ਘੱਟ ਹੋ ਜਾਂਦੀਆਂ ਸੀ। ਜੀ। ਕਿਉਂਕਿ ਜਦੋਂ ਬੱਚਾ ਕਨਸੀਵ ਹੋ ਜਾਂਦਾ, ਫਿਰ ਡਿਲੀਵਰੀ ਹੁੰਦੀ ਆ, ਤਾਂ ਔਰਤ ਜਿਹੜੀ ਆ ਓਨਾ ਘੁੰਮ ਫਿਰ ਕੇ ਕੰਮ ਨਹੀਂ ਸੀ ਕਰ ਸਕਦੀ, ਤਾਂ ਉਦੋਂ ਕੁਝ ਕੰਮ ਵੰਡੇ ਗਏ।